ਇਹ ਤਸਵੀਰਾਂ ਗੁਰਦਾਸਪੁਰ ਦੇ ਕਾਹਨੂੰਵਾਲ ਦੀਆਂ ਨੇ। ਇਸ ਘਰ ਵਿੱਚ ਮਾਤਮ ਪਸਰਿਆ ਹੈ, ਕਿਉਂਕਿ ਇਸ ਘਰ ਵਿੱਚ ਖਬਰ ਆਈ ਹੈ ਕਿ ਇਹਨਾਂ ਦੀ ਦੋ ਕੁੜੀਆਂ ਦਰਿਆ 'ਚ ਡੁੱਬ ਕੇ ਮਰ ਗਈਆਂ। ਨਿਸ਼ਾ ਤੇ ਲਵਪ੍ਰੀਤ ਨਾਮਕ ਦੋ ਭੈਣਾਂ ਕੱਲ ਘਰੋਂ ਸੈਰ ਵਾਸਤੇ ਨਿਕਲੀਆਂ ਸੀ। ਇਸ ਤੋਂ ਬਾਅਦ ਇਹ ਘਰ ਤਾਂ ਵਾਪਸ ਨਹੀਂ ਆਈਆਂ, ਪਰ ਘਰ ਵਾਪਸ ਆਈ ਇੱਕ ਬੁਰੀ ਖਬਰ। ਇਹਨਾਂ ਦੀ ਸਹੇਲੀ ਸੋਫੀਆ ਵੀ ਇਹਨਾਂ ਦੇ ਨਾਲ ਸੈਰ ਕਰਨ ਗਈ ਸੀ, ਪਰ ਸੋਫੀਆ ਨੇ ਘਰ ਆ ਕੇ ਪੂਰੇ ਪਰਿਵਾਰ ਨੂੰ ਦੱਸਿਆ ਕਿ ਦੋਨੋਂ ਭੈਣਾਂ ਸੈਲਫੀ ਖਿੱਚਦੀਆਂ ਪਈਆਂ ਸੀ ਤੇ ਇਸ ਦੌਰਾਨ ਦੋਨੋਂ ਪਾਣੀ 'ਚ ਬਹਿ ਗਈਆਂ। ਸਹੇਲੀ ਸੋਫੀਆ ਨੇ ਘਰ ਇਹ ਖਬਰ ਕੀ ਸੁਣਾਈ, ਘਰ ਤਾਂ ਕੋਹਰਾਮ ਮਚ ਗਿਆ। ਇੰਨੇ ਤੇਜ਼ ਬਹਾਵ ਦੇ ਵਿੱਚ ਦੋ ਕੁੜੀਆਂ ਰੁੜ ਜਾਣ ਤੇ ਉਹਨਾਂ ਦੀ ਬਚਣ ਦੀ ਉਮੀਦ ਕਿੰਨੀ ਕੁ ਰਹਿ ਜਾਂਦੀ ਹੈ, ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਇਹੀ ਡਰ ਇਹਨਾਂ ਮਾਂ-ਬਾਪ ਲਈ ਨਾਸੂਰ ਬਣ ਗਿਆ। ਇਹਨਾਂ ਦੋਨਾਂ ਭੈਣਾਂ ਦੀ ਸਹੇਲੀ ਸੋਫੀਆ ਇਸ ਘਟਨਾ ਦੀ ਇੱਕਮਾਤਰ ਗਵਾਹ ਸੀ। ਚਸ਼ਮਦੀਦ ਸੋਫੀਆ ਨੇ ਤਾਂ ਇਹੀ ਦੱਸਿਆ ਸੀ ਕਿ ਸੈਲਫੀ ਖਿੱਚਦੇ ਹੋਏ ਦੋਨੋਂ ਭੈਣਾਂ ਪਾਣੀ 'ਚ ਰੁੜੀਆਂ ਨੇ। ਸਹੇਲੀ ਸੋਫੀਆ ਨੇ ਘਰ ਵਿੱਚ ਇਹ ਖਬਰ ਕੀ ਸੁਣਾਈ, ਘਰ ਦਾ ਕੀ ਹਾਲ ਹੋ ਗਿਆ ਤੁਸੀਂ ਆਪ ਹੀ ਵੇਖੋ। ਘਰਦਿਆਂ ਦਾ ਤਾਂ ਰੋ ਰੋ ਕੇ ਬੁਰਾ ਹਾਲ ਸੀ, ਪਰ ਇਸ ਦੇ ਨਾਲ ਨਾਲ ਪ੍ਰਸ਼ਾਸਨ ਦੇ ਸਾਹ ਵੀ ਫੁੱਲੇ ਹੋਏ ਸਨ। ਪੁਲਿਸ ਨੂੰ ਪਹਿਲੀ ਸੂਚਨਾ ਇਹ ਮਿਲੀ ਸੀ ਕਿ ਦੋ ਕੁੜੀਆਂ ਸੈਲਫੀ ਖਿੱਚਦੇ ਹੋਏ ਦਰਿਆ ਵਿੱਚ ਰੁੜ ਗਈਆਂ ਨੇ। ਪੁਲਿਸ ਨੂੰ ਦਰਿਆ 'ਚ ਨਾ ਤਾਂ ਕੋਈ ਸੁਰਾਗ ਲੱਗਾ, ਨਾ ਹੀ ਕੁੜੀਆਂ ਦੀਆਂ ਲਾਸ਼ਾਂ ਲੱਭੀਆਂ, ਪਰ ਦੇਰ ਰਾਤ ਨੂੰ ਸਹੇਲੀ ਨੇ ਸੱਚ ਖੋਲ੍ਹ ਦਿੱਤਾ।
ਤੱਕ ਦੀ ਜਿਹੜੀ ਤਫਤੀਸ਼ ਹੈ, ਉਹਦੇ ਕੋਲ ਇਹੀ ਗੱਲ ਸਾਹਮਣੇ ਆਈ ਹੈ ਵੀ ਨਹਿਰ 'ਚ ਡਿੱਗਣ ਵਾਲਾ ਜਿਹੜਾ ਮਾਮਲਾ ਉਹ ਬਿਲਕੁਲ ਨਹੀਂ ਹੈਗਾ। ਲੜਕੀਆਂ ਜਿਹੜੀਆਂ ਉਹ ਆਪਣੀ ਮਰਜ਼ੀ ਨਾਲ ਆਪਣੇ ਘਰਦਿਆਂ ਦੀ ਚੋਰੀ ਜਿਹੜਾ ਉਹ ਚਲੇ ਗਈਆਂ ਕਿਤੇ, ਉਹਦੇ ਬਾਰੇ ਤਫਤੀਸ਼ ਜਿਹੜੀ ਸਾਡੀ ਚੱਲ ਰਹੀ ਹੈ। ਅਸੀਂ ਇਹਦੇ ਵਿੱਚ ਸੰਬੰਧੀ ਰਪਟ ਵੀ ਲਿਖੀ ਆ। ਨਾਲ ਇੱਕ ਲੜਕੀ ਤੀਜੇ ਨੰਬਰ 'ਤੇ ਉਹਨਾਂ ਦੇ ਨਾਲ ਸੀ, ਸੋਫੀਆ ਛੋਟੀ ਜਿਹੜੀ ਆ, ਉਹਦੇ ਵੀ ਬਿਆਨ ਲਿਖੇ ਨੇ। ਉਹਨੇ ਜਿਹੜੀ ਆ ਗੱਲ ਦੱਸੀ ਆ ਵੀ ਉਹ ਇਸ ਤਰ੍ਹਾਂ ਕਰਕੇ ਘਰੋਂ ਆਈਆਂ ਤਾਂ ਕਿਸੇ ਗੱਡੀ 'ਤੇ ਚੜ੍ਹ ਕੇ ਚਲੇ ਗਈਆਂ, ਪਰ ਇਹਦੇ ਬਾਰੇ ਜੇ ਕੋਈ ਗੱਲ ਸਾਡੇ ਕੋਲ ਜਿਹੜੀ ਤਫਤੀਸ਼ ਸਾਹਮਣੇ ਨਹੀਂ ਆਈ ਕਿ ਕਿਸ ਗੱਡੀ 'ਤੇ ਗਈਆਂ, ਕਿਹਦੀ ਗੱਡੀ ਸੀ, ਉਹਦੇ ਬਾਰੇ ਅਸੀਂ ਜਿਹੜਾ ਆਪਣਾ ਜੇ ਤਫਤੀਸ਼ ਕਰ ਰਹੇ ਹਾਂ। ਜੋ ਵੀ ਤਫਤੀਸ਼ ਦੇ ਵਿੱਚ ਆਏਗਾ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ। ਹਾਂ, ਸੋਫੀਆ ਕਹਿੰਦੀ ਕਿ ਮੈਨੂੰ ਜਦੋਂ ਘਰ ਤੋਂ ਆਇਆ, ਉਹਨਾਂ ਨੇ ਇਹ ਗੱਲ ਮੈਨੂੰ ਮੇਰੇ ਪਾਪਾ ਦੀ ਸਹੁੰ ਦਵਾ ਕੇ ਕਿਹਾ ਸੀ ਕਿ ਤੇਰੀ ਪਾਪਾ ਦੀ ਸਹੁੰ ਆ, ਤੂੰ ਘਰੇ ਜਾ ਕੇ ਇਹੀ ਗੱਲ ਕਹਿਣੀ ਹੈ, ਤੇ ਕਹਿੰਦੀ ਮੈਂ ਉਹਨਾਂ ਦੀ ਸਿਖਾਏ ਮੁਤਾਬਕ ਜਾ ਕੇ ਗੱਲ ਕਰ ਦਿੱਤੀ।
ਸਰ, ਸੋਫੀਆ ਨੂੰ ਨਹੀਂ ਦੱਸ ਕੇ ਗਏ ਕਿੱਥੇ ਗਈਆਂ ਨੇ ਉਹ ਜਾਂ ਕਿੱਦਾਂ?
ਨਹੀਂ, ਇੰਨਾ ਗੱਲ ਕੀਤੀ ਮੈਨੂੰ ਕਹੇ ਕਿ ਬੰਬੇ ਅਸੀਂ ਜਾਂ ਕਿਸੇ ਹੋਰ ਥਾਂ ਤੇ ਕੰਮ ਕਰਦੇ ਵਾਸਤੇ ਜਾਣਾ ਤੇ ਪੈਸੇ ਕਮਾਉਣੇ। ਇਹਦੇ ਸੰਬੰਧ ਵਿੱਚ ਅਸੀਂ ਜਿਹੜੀ ਇਹ ਰਪਟ ਲਿਖੀ ਹੈ, ਤਫਤੀਸ਼ ਚੱਲ ਰਹੀ ਹੈ। ਜੋ ਵੀ ਤਫਤੀਸ਼ ਦੇ ਵਿੱਚ ਥੋੜ੍ਹਾ ਹੋਰ ਅੱਗੇ ਡੂੰਘਾਈ ਕਰਾਂਗੇ ਤਾਂ ਕਿ ਉਹਦੇ ਮੁਤਾਬਕ ਜੇ ਕੋਈ ਕਿਸੇ ਪ੍ਰਕਾਰ ਦੀ ਕਾਰਵਾਈ ਬਣਦੀ ਹੋਵੇ ਤਾਂ ਉਹ ਜ਼ਰੂਰ ਕੀਤੀ ਜਾਵੇ।
ਪੁਲਿਸ ਦੀ ਤਫਤੀਸ਼ 'ਚ ਸਾਹਮਣੇ ਆਇਆ ਕਿ ਦੋਨੋਂ ਭੈਣਾਂ ਆਪਣੀ ਮਰਜ਼ੀ ਨਾਲ ਮੁੰਬਈ ਚਲੀਆਂ ਗਈਆਂ ਨੇ। ਇੱਥੇ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਸਹੇਲੀ ਸੋਫੀਆ ਨੂੰ ਮਾਪਿਓ ਦੀ ਸਹੁੰ ਦੇ ਕੇ ਉਹਨਾਂ ਨੇ ਕਿਹਾ ਸੀ ਕਿ ਘਰ ਜਾ ਕੇ ਸੈਲਫੀ ਵਾਲੀ ਕਹਾਣੀ ਸੁਣਾ ਦੇਣ। DAINIKMAIL PUNJABI TV ਦੀ ਰਿਪੋਰਟ।